ਉਹ ਚੱਕਦੇ ਚੱਕਦੇ ਫੱਟੇ, ਬਿੱਲ ਕਿਹੜਾ ਥੋੜਾ ਆਉਂਦਾ।
ਉਹ ਪਾਪਾ ਥੋੜਾ ਜਿਹਾ ਹੋਰ ਚੱਕ, ਕੁੰਡੀ ਲੱਗਦੀ ਨਹੀਂ ਪਈ।
ਚੱਲ ਓ ਲਾ, ਉਹ ਤੂੰ ਮੈਨੂੰ ਫੜਾ, ਮੇਰੇ ਪੁਰਾਣੇ ਤਜਰਬੇ ਆ।
ਚੱਕ ਤਾਂ ਸਹੀ ਪਾਪਾ, ਚੱਕ ਦੇ।
ਇਹ ਐ ਲਾ, ਐ ਐ, ਇੱਥੇ ਲਾ ਇਹਨੂੰ। ਇੱਥੇ ਲਾ, ਇੱਥੇ ਲਾ, ਇੱਥੇ ਲਾ।
ਉਹ ਚੱਲ ਪਈ ਪਾਪਾ, ਬੱਤੀ ਚੱਲ ਪਈ, ਚੱਲ ਪਈ ਬੱਤੀ, ਉਹ ਚੱਲ ਪਈ।
ਓ ਚੱਲੇ ਕਿਉਂ ਨਾ, ਮੇਰੀ ਲਾਈ ਵੀ ਆ। ਆ ਜਾ, ਆ ਜਾ ਥੱਲੇ।
ਉਹ ਪਾਪਾ ਪਾਪਾ ਕੁੰਡੀ ਪੱਟ ਦਈਏ, ਉਹ ਬਿਜਲੀ ਵਾਲੇ ਆਈ ਜਾਂਦੇ ਆ।
ਕਾ ਤੂੰ? ਉਹ ਤੈਨੂੰ ਕਿਹਨੇ ਆਖਤਾ ਕੋਈ ਬਿਜਲੀ ਬੁਜਲੀ ਵਾਲਾ ਨਹੀਂ ਆਉਂਦਾ ਇੱਥੇ?
ਉਹ ਪਾਪਾ ਕੱਲ ਪੰਮੇ ਕੇ ਨਾ ਫੜੀ ਗਈ ਸੀ ਕੁੰਡੀ ਲੱਗੀ ਹੋਈ।
ਉਹ ਕੋਈ ਨਹੀਂ, ਤੈਨੂੰ ਕਿਸੇ ਨੇ ਵਹਿਮ ਪਾਤਾ, ਤੂੰ ਨਾ ਕਿਉਂ
ਤੂੰ ਮਰੇਂਗਾ, ਤੂੰ ਮਰੇਂਗਾ ਪਾਪਾ, ਤੂੰ ਨਹੀਂ ਬਚਦਾ, ਤੂੰ ਮਰੇਂਗਾ ਮੈਨੂੰ ਪਤਾ।
ਉਹ ਉਹ ਡਾਂਗ ਲਾਈ ਪਈ ਆ ਹੋਵੇ, ਆ ਕੇ ਵਿਖਾਵੇ ਕੋਈ।
ਪਾਪਾ ਪੱਟ ਦੇ, ਸਿਆਪਾ ਖੜਾ ਹੋ ਜਾਣੀ ਮੈਨੂੰ ਪਤਾ।
ਉਹ ਤੂੰ ਰਹਿਣ ਦਿਆ ਕਰ, ਛੱਡ ਦਿਆ ਕਰ, ਛੱਡ ਦਿਆ ਕਰ, ਖੜਾ ਛੱਡ ਦੇ, ਰਹਿਣ ਦੇ।
ਸ਼ਾਹ ਨੇ ਮੇਰੀ ਵੇਖਿਆ ਜੇ ਕੰਮ ਤੇ ਡਿਊਟੀ ਲਾਈ। ਕੰਜਰ ਨੂੰ ਪਤਾ ਨਹੀਂ ਕਿ ਵੀ ਮੈਂ ਅਫਸਰ ਬੰਦਾ, ਮੈਂ ਜੇ ਕੰਮ ਕਰੂੰਗਾ ਹੁਣ ਮੈਂ ਲੋਕਾਂ ਦਾ ਕੁੰਡੀਆਂ ਫੜਨ ਜਾਊਂਗਾ। ਇੱਥੇ ਤਾਂ ਨਹੀਂ ਕੋਈ ਲਾਈ ਬੈਠਾ। ਇਹਦਾ ਸਾਰੇ ਸਹੀ ਲੱਗਦੇ ਪਏ ਮੈਨੂੰ, ਲਾਈ ਲੂ ਤਾਂ ਲੱਗਦੀ ਨਹੀਂ ਸਾਲੀ ਕੁੰਡੀ ਕਿਸੇ ਨੇ। ਚੱਲ ਆਪਾਂ ਨੂੰ ਕੀ, ਆਪਾਂ ਨੋਟ ਕਰ ਲੈਨੇ ਆ। ਚੱਲ ਗਾਂਹ ਵੇਖੀਏ ਮਾੜਾ ਚੱਲ ਕੇ। ਇੱਥੇ ਤਾਂ ਨਹੀਂ ਕੋਈ ਮੇਰਾ ਸਾਲਾ ਲਾਈ ਬੈਠਾ ਕੁੰਡੀ, ਲੱਗੀ ਤਾਂ ਲੱਗਦੀ ਨਹੀਂ। ਆਹ ਕਿਹੜੀ ਆ? ਉਹ ਤੇਰੀ, ਇੱਥੇ ਕੁੰਡੀ ਲਾਈ ਬੈਠੇ ਕੁੜੀ ਐਵੇਂ ਦਿਨ ਦਿਹਾੜੀ। ਲੈ ਵੀ ਮਿੱਤਰਾ, ਬਣ ਗਿਆ ਆਪਣਾ ਦਾ ਚਾਹ ਪਾਣੀ ਦਾ ਪ੍ਰਬੰਧ ਹੋ ਗਿਆ। ਮੈਂ ਬਣਾਉਣਾ ਇਹਨਾਂ ਨੂੰ ਸਾਲਿਆਂ ਦੇ ਸਾਲੇ ਕਰਦੇ ਆ ਸਰਕਾਰ ਨਾਲ ਧੋਖਾ। ਉਹ ਹੈਗਾ ਕੋਈ ਬੱਲੀ?
ਕਿਹੜਾ ਭਾਈ?
ਬਿਜਲੀ ਵਾਲਿਆ ਬਾਹਰ ਨਿਕਲੋ।
ਪਾਪਾ ਤੈਨੂੰ ਕਿਹਾ ਸੀ ਨਾ ਨਾਲ ਆ, ਉਹ ਵੀ ਆ ਗਿਆ ਅਫਸਰ।
ਕੰਜਰ ਦੇ ਲਿਆ ਕੇ ਹੀ ਛੱਡੇ ਤੂੰ। ਚੱਲ ਕੋਈ ਨਹੀਂ, ਕਰਦੇ ਆ ਗੱਲਬਾਤ ਕੋਈ। ਸਹੀ ਗੱਲ ਜੀ।
ਹੂੰ, ਸੱਚਰੀ ਗੱਲ ਤਾਂ ਠੀਕ ਹੈ। ਕੰਜਰ ਦੇ ਕੋਈ ਹਨੇਰਾ ਸਵੇਰਾ ਤਾਂ ਵੇਖ ਲਿਆ ਕਰੋ, ਦਿਨ ਦਿਹਾੜੀ ਲਾਈ ਬੈਠਾ ਕੁੰਡੀ। ਮਾੜੀ ਮੁੜੀ ਸ਼ਰਮ ਆਉਣੀ, ਸਰਕਾਰ ਨੂੰ ਚੋਰੀ ਕਰਦਾ ਸ਼ਰਮ ਨਹੀਂ ਆਉਂਦੀ ਤੁਹਾਨੂੰ?
ਦਿਨੇ ਨਾ ਜੀ ਹੱਥ ਪੱਲਾ ਲੱਗਣ ਦਾ ਡਰ ਨਹੀਂ ਹੁੰਦਾ, ਤਾਂ ਲਾ ਲੈਂਦੇ ਹੁੰਦੇ ਸੀ ਤਾਂ ਜੀ। ਉਹ ਵੀ ਲਾਈ ਜਾਂਦੇ ਜੀ, ਉਹ ਵੀ।
ਕੰਜਰ ਦੇ ਨਾ ਉਹ ਵੀ ਲੈ ਉਹਦਾ ਖੂਹ 'ਚ ਡਿੱਗਣਾ, ਤੁਸੀਂ ਵੀ ਖੂਹ 'ਚ ਡਿੱਗੋਗੇ।
ਸਾਹਿਬ ਜੀ ਮਾਫ ਕਰ ਦਿਓ।
ਆ ਮੇਰੇ ਸਾਲੇ ਗੈਂਡੇ ਜਿਹੇ ਨੇ ਲਵਾਈ, ਉਹਨੇ ਕਿਵੇਂ ਕਰੀ ਜਾਂਦਾ ਹੈਗਾ, ਖੁਰਕ ਖੁਰਕ ਪਈ ਆ ਇਹਦੇ।
ਉਹ ਲਵਾਈ ਤਾਂ ਇਸੇ ਨਹੀਂ ਹੈ ਜੀ, ਚਲੋ ਕਰ ਦਿਓ ਮਾਫ।
ਐ ਕਿਵੇਂ ਮਾਫ ਕਰ ਦਈਏ ਤਾਂ ਹੁਣ ਪੁੱਤ ਕੋਰਟ ਕਚਹਿਰੀਆਂ 'ਚ ਤੁਹਾਨੂੰ ਧੱਕੇ ਖਵਾਊ ਮੈਂ, ਗੇੜੇ ਖਵਾਊਂਗਾ, ਤੁਹਾਡੇ ਤੇ ਕੇਸ ਪੈਣਗੇ ਪੱਕੇ ਹੁਣ ਤਾਂ।
ਨਾ ਜੀ ਨਾ।
ਸਾਹਿਬ ਜੀ ਚਾਹ ਪਾਣੀ ਕਰ ਦਿੰਦੇ ਆ।
ਸਾਲਿਆ ਸਰਕਾਰੀ ਮੁਲਾਜ਼ਮ ਨੂੰ ਚਾਹ ਪਾਣੀ ਦਾ ਲਾਲਚ ਦਿੰਦਾ, ਚੱਕ ਕੇ ਅੰਦਰ ਸਟਾ ਦੂੰ ਤੈਨੂੰ। ਏ ਸਾਲਾ ਗੈਂਡਾ ਜਾ।
ਸਾਹਿਬ ਜੀ
ਵੱਡੇ ਸਾਹਿਬ, ਮਾ- ਮਾ- ਮਾੜੀ ਜੀ ਮੇਰੇ ਨਾਲ ਗੱਲ ਕਰ ਲਿਓ।
ਹਾਂ, ਕੀ ਗੱਲ ਕਰਨੀ ਆ?
ਮਾੜਾ ਜਿਹਾ ਆਇਓ, ਮਾੜਾ ਜਿਹਾ, ਮਾੜਾ ਜਿਹਾ ਗੱਲ।
ਹਾਂ ਦੱਸ ਤੀ ਕਰ ਲਾ, ਇੱਧਰ ਕੀ ਆ?
ਚਾਹ ਪਾਣੀ ਕਰ ਦਿੰਦੇ ਆ ਜੀ।
ਚਾਹ ਬੜੇ ਕੰਜਰ ਦੇ ਮੋਇਲਾ ਮੂਲਾ ਦਾ ਜ਼ਮਾਨਾ, ਕਿਤੇ ਹੋਰ ਵੀਡੀਓ ਵੂਡੀਓ ਬਣਾ ਕੇ ਨਾ ਪਾ ਦੇ, ਕਿਤੇ ਹੋਰ ਸਿਆਪਾ ਪਾ ਦੋ ਮੈਨੂੰ।
ਨਹੀਂ ਨਹੀਂ, ਕੋਈ ਨਹੀਂ ਬਣਾਉਂਦਾ, ਬੱਚਿਆਂ ਨੂੰ ਸਾਨੂੰ ਮਾਫ ਕਰ ਦਿਓ ਬੱਚਿਆਂ ਨੂੰ। ਖੜ ਜਾਓ ਮਾੜਾ।
ਚੱਲ ਕੋਈ ਗੱਲ ਨਹੀਂ, ਸੋਚ ਲੈਨੇ, ਲਿਆਓ ਫਿਰ, ਮੈਂ ਖੜਾ ਇੱਥੇ ਇੰਤਜ਼ਾਰ ਕਰਦਾ ਤੁਹਾਡਾ।
ਕੀ ਕਰਦੇ ਨੇ ਅੰਦਰ ਲੰਘ।
ਪਾਪਾ ਪਾਪਾ, ਚਾਹ ਪਾਣੀ ਕੀ ਹੁੰਦਾ?
ਹਾਂ? ਉਹ ਚਾਹ ਚਾਹ ਹੁੰਦੀ ਹੈ, ਪਾਣੀ ਪਾਣੀ ਹੁੰਦਾ, ਹੋਰ ਕੀ ਹੋਣਾ?
ਅੱਛਾ, ਫਿਰ ਫੜਾ ਦਿੰਨੇ ਆਪਾਂ।
ਹੋਰ।
ਮੇਰੇ ਸਾਲੇ ਮਲੰਗ ਜੇ ਆਏ ਨਹੀਂ ਹਜੇ ਤੱਕ ਮੁੜ ਕੇ। ਦਸ ਪੰਦਰਾਂ ਮਿੰਟ ਹੋ ਗਏ ਗਿਆ ਉਹਨੂੰ, ਪਤਾ ਨਹੀਂ ਕਿੱਥੇ ਕੀ ਕਰਨ ਲੱਗ ਗਏ, ਕਿਤੇ ਹੋਰ ਨਾ ਪੰਗੇ ਨੂੰ ਫੜਾ ਦੇਣ ਮੈਨੂੰ।
ਬਹੁਤ ਚੰਗਾ ਅਫਸਰ ਆ, ਮੈਂ ਤਾਂ ਪਹਿਲੀ ਵਾਰੀ ਵੇਖਿਆ ਇਹੋ ਜਿਹਾ ਅਫਸਰ ਜਿਹੜੇ ਨੇ ਬਿਨਾਂ ਪੈਸੇ ਤੋਂ ਸਾਰ ਲਿਆ।
ਉਹ ਪਾਪਾ, ਪੰਮੇ ਕੋਲੋਂ ਨਾ ਵਾਧੂ ਪੈਸੇ ਲੈ ਕੇ ਗਏ ਸੀ ਉਹ।
ਅੱਛਾ, ਚੱਲ ਚੁੱਪ ਕਰ ਜਾ, ਚੁੱਪ ਕਰ ਜਾ।
ਹਾਂ।
ਲਓ ਸਾਹਿਬ ਜੀ, ਚਾਹ ਪਾਣੀ ਲਓ।
ਚਾਹ ਪਾਣੀ ਕੰਜਰ ਦਿਓ ਸ਼ਰੇਆਮ ਹੀ ਫੜਾਈ ਜਾਂਦੇ ਆ। ਹੁਣ ਮੈਂ ਕਿਵੇਂ ਝਾਕਾਂ ਤੁਹਾਡੇ ਵੱਲ, ਕਿਤੇ ਹੋਰ ਵੀਡੀਓ ਵੂਡੀਓ ਨਾ ਬਣਾ ਕੇ ਪਾ। ਤੁਸੀਂ ਐਂ ਕਰੋ ਵੀ ਚਾਹ ਪਾਣੀ ਹੁਣ ਜੇਬ 'ਚ ਹੀ ਪਾ ਦਿਓ ਪਿਛਲੀ 'ਚ।
ਜੇਬ 'ਚ ਚੱਕ ਲੈਂਦੇ ਸਾਹਿਬ ਜੀ, ਬੜਾ ਚੰਗਾ ਸੀਗਾ, ਜੇਬ 'ਚ ਤਾਂ ਕੰਮ ਖਰਾਬ ਹੋ ਜੂਗਾ ਜੀ।
ਜੇਬ ਚ?
ਕੰਜਰ ਦੇ ਨਹੀਂ ਚੱਕ ਸਕਦੇ, ਕਿਉਂ ਨਹੀਂ ਸਮਝਦੇ? ਕੋਹਾਂ ਨੇ ਜੇਬ 'ਚ ਪਾ ਦਾ, ਆਪੇ ਘਰੇ ਜਾ ਕੇ ਵੇਖਾਂਗੇ ਜਾ ਕੇ।
ਉਹ ਕੰਮ ਤਾਂ ਔਖਾ ਹੀ ਆ।
ਉਹ ਕੰਜਰ ਦੇ ਕੀ ਕਮਲ ਮਾਰੀ ਜਾਂਦੇ ਆ। ਓਏ
ਉਹ ਚਾਹ ਪਾਣੀ ਦਾ ਲੈ ਜਾ, ਚਾਹ ਪਾਣੀ ਦਾ ਲੈ ਜਾ, ਚਾਹ ਪਾਣੀ ਦਾ ਲੈ ਜਾ।
ਆਹ ਪਾਣੀ ਪੀ ਜਾਂਦਾ।